ਬਟਾਲਾ ਗੋਲੀਕਾਂਡ ਤੋਂ ਬਾਅਦ ਗੁੰਡਾਗਰਦੀ ਦਾ ਹੋਇਆ ਨੰਗਾ ਨਾਚ। ਇੱਕ ਧਿਰ ਵੱਲੋਂ ਦੂਜੇ ਧਿਰ ਦੇ ਘਰ 'ਚ ਦਾਖਲ ਹੋ ਕੇ ਕੀਤੀ ਜ਼ਬਰਦਸਤ ਭੰਨਤੋੜ, ਘਰ 'ਚ ਬੇਜ਼ੁਬਾਨ ਕੁੱਤੇ ਦੀ ਵੀ ਕੀਤੀ ਵੱਢ ਟੁੱਕ। ਬਟਾਲਾ ਵਿੱਚ ਹੋਏ ਗੋਲੀਕਾਂਡ ਤੋਂ ਬਾਅਦ ਮ੍ਰਿਤਕ ਅਤੇ ਜ਼ਖਮੀ ਨੌਜਵਾਨਾਂ ਦੇ ਗਰੁੱਪ ਨੇ ਨੌਜਵਾਨ ਦੇ ਦੂਸਰੇ ਗਰੁੱਪ ਦੇ ਘਰ ਦਾਖਲ ਹੋ ਕੇ ਜ਼ਬਰਦਸਤ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਅਤੇ ਘਰ ਦੀ ਭੰਨਤੋੜ ਕੀਤੀ ਗਈ। ਘਰ 'ਚ ਮੌਜੂਦ ਪਾਲਤੂ ਕੁੱਤੇ ਦੀ ਵੀ ਕੀਤੀ ਗਈ ਵੱਢ ਟੁੱਕ। ਇਸ ਨੂੰ ਲੈ ਕੇ ਬਟਾਲਾ ਜਲੰਧਰ ਰੋਡ ਜਾਮ ਕਰਦੇ ਹੋਏ ਬਟਾਲਾ ਪੁਲਿਸ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਬਟਾਲਾ ਤੇ ਭਾਈਆਂ ਵਾਲੀ ਗਲੀ ਦੇ ਵਿੱਚ ਗੋਲੀ ਚੱਲੀ ਸੀ, ਜਿਸ ਵਿੱਚ ਇੱਕ ਯੋਧਾ ਨਾਮਕ ਨੌਜਵਾਨ ਨੂੰ ਜਦੋਂ ਗੋਲੀ ਲੱਗੀ ਤਾਂ ਉਸ ਦੀ ਮੌਤ ਹੋ ਗਈ। ਰਾਹੁਲ ਦਾਤਰ ਨਾਲ ਗੰਭੀਰ ਜ਼ਖਮੀ ਹੋ ਗਿਆ ਸੀ, ਜਿਸ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਯੋਧੇ ਦੇ ਪਰਿਵਾਰ ਵੱਲੋਂ ਅੱਜ ਬਟਾਲਾ ਜਲੰਧਰ ਰੋਡ ਤੇ ਜਾਮ ਲਗਾ ਕੇ ਸਾਰਾ ਰਸਤਾ ਜਾਮ ਕਰ ਦਿੱਤਾ ਗਿਆ ਅਤੇ ਯੋਧੇ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਦ ਕਿ ਮੁਲਜ਼ਮ ਗ੍ਰਿਫਤਾਰ ਨਹੀਂ ਹੋ ਜਾਂਦੇ ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਦੂਸਰੇ ਪਾਸੇ ਪੁਲਿਸ ਦੇ ਐਸਐਚਓ ਸਿਵਲ ਲਾਈਨ ਪ੍ਰਭਜੋਤ ਸਿੰਘ ਨੇ ਕਿਹਾ ਕਿ ਅਸੀਂ ਤੁਰੰਤ ਮਾਮਲਾ ਦਰਜ ਕਰ ਲਿਆ ਹੈ ਤੇ ਐਸਐਸਪੀ ਬਟਾਲਾ ਦੀਆਂ ਹਦਾਇਤਾਂ ਤੇ ਪੰਜ ਟੀਮਾਂ ਬਣਾ ਕੇ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਜੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਪੁਲਿਸ ਨੇ ਧਰਨਾਕਾਰੀਆਂ ਨੂੰ ਭਰੋਸਾ ਦਿੱਤਾ ਹੈ ਕਿ ਜਲਦ ਮੁਲਜ਼ਮਾਂ ਵਿਰੁੱਧ ਕਾਰਵਾਈ ਹੋਵੇਗੀ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਤੇ ਉਹ ਆਪਣਾ ਧਰਨਾ ਚੁੱਕ ਲੈਣ।
ਗੱਲ ਸਰ ਝਗੜਾ ਹੀ ਹੋਇਆ ਵਾ, ਮਤਲਬ ਆਪਸ ਵਿੱਚ ਮੇਰਾ ਬ੍ਰਦਰ ਹੀ ਤੇ ਮੁੰਡੇ, ਉਹ ਨਾ ਘਰੋਂ ਉੱਠ ਕੇ ਗਿਆ ਵਾ ਉਧਰੋਂ, ਤੇ ਮੁੰਡੇ ਰਸਤੇ ਦੇ ਵਿੱਚ ਨਾ ਇੱਥੇ ਬੈਂਕ ਬੈਂਕ ਵਾਲੀ ਗਲੀ 'ਚ ਉਹਨਾਂ ਨੇ ਘੇਰਾ ਪਾ ਲਿਆ ਉਹਨੂੰ। ਤੇ ਪਹਿਲੇ ਤੇ ਚਾਰ ਪੰਜ ਮੁੰਡੇ ਸੀ, ਫਿਰ ਇਹਨਾਂ ਨੇ ਹੋਰ ਮੁੰਡੇ ਸੱਦ ਲਏ ਅੱਗੋਂ। ਉਹ ਤੇ ਦੌੜ ਗਿਆ ਇੱਥੋਂ ਤੇ ਦੌੜ ਗਿਆ ਜਾਨ ਬਚਾ ਕੇ, ਤੇ ਬਾਅਦ ਵਿੱਚ ਇਹਨਾਂ ਨੇ ਨਾ ਅੱਗੋਂ ਦੀ ਹੋਰ ਮੁੰਡੇ ਬੁਲਾ ਕੇ ਇਹਨਾਂ ਨੇ ਪਿਸਟਲ ਲੋਡ ਕੀਤਾ ਹੋਇਆ ਸੀ ਤੇ ਕਹਿੰਦੇ ਕਿ ਉਹਦੇ ਗੋਲੀ ਮਾਰਨ ਲੱਗੇ ਸੀ, ਤੇ ਉਹਨੇ ਅੱਗੋਂ ਫੜ ਕੇ ਜਦੋਂ ਇਹਨਾਂ ਦੇ ਆਪਸ ਵਿੱਚ ਮਤਲਬ ਲੱਗ ਗਏ, ਘੁਲਣ ਲੱਗ ਗਏ ਆਪਸ ਵਿੱਚ, ਤੇ ਬਾਅਦ ਵਿੱਚ ਇਹਨਾਂ ਨੇ ਕੀਤਾ ਕੀ ਕਿ ਉਹਨੂੰ ਮਤਲਬ ਮੁੰਡੇ ਸਾਡੇ ਨੇ ਇਹਨਾਂ ਕੋਲ ਪਿਸਟਲ ਖੋਹ ਲਿਆ। ਪਿਸਟਲ ਖੋਹ ਕੇ ਉਹਨਾਂ ਨੇ ਉਹਨੇ ਇਹਨਾਂ ਦੇ ਉੱਤੇ ਤਾਨ ਦਿੱਤਾ ਤੇ ਉਹ ਇਹ ਪਹਿਲੇ ਕਹਿੰਦਾ ਰਿਹਾ ਕਿ ਮੇਰੇ ਤੇ ਗੋਲੀ ਨਾ ਚਲਾਇਓ, ਨਾ ਮਾਰਿਓ। ਉਹ ਜਿਹੜਾ ਦੂਜਾ ਮੁੰਡਾ ਯੋਧਾ, ਉਹਨੇ ਲੱਗਾ ਸੀ ਗੋਲੀ ਚਲਾਉਣ, ਇਹਨੇ ਫੜ ਕੇ ਇਹਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ।
ਤੇ ਉਸ ਤੋਂ ਬਾਅਦ ਕੀ ਹੁੰਦਾ ਘਰ ਦੇ ਭੰਨ ਤੋੜ?
ਇਹ ਉਹਨਾਂ ਦੇ ਨਾ ਮੁੰਡੇ ਆ ਜਿਹੜੇ ਉਹਨੇ ਗੈਂਗਸਟਰ ਆਪਣੇ ਗੈਂਗ ਰੱਖੀ ਦੀ ਹੈ ਦਾਤਰ ਨੇ, ਤੇ ਉਹ ਆਂਦੇ ਨੇ ਬਾਅਦ ਵਿੱਚ ਤੇ ਮਤਲਬ ਪਹਿਲੇ ਤੇ ਗਾਲਾਂ ਗੁਲਾਂ ਵੀ ਕੱਢਦੇ ਆ ਕਾਫੀ। ਮੈਂ ਤੇ ਗਈ ਸੀ ਦਫ਼ਤਰ, ਮੈਂ ਦਫ਼ਤਰ ਤੋਂ ਆਈ ਆ ਜਦੋਂ ਤੇ ਅੱਗੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰ ਤੋੜ ਭੰਨ ਕਰ ਗਏ ਆ ਤੇ ਸਾਰਾ ਸਮਾਨ ਘਰ ਦਾ ਭੰਨ ਗਏ ਆ, ਕੁਛ ਨਹੀਂ ਛੱਡ ਕੇ ਗਏ। ਮੰਮੀ ਹੁਣੀ ਘਰ ਨਹੀਂ ਸੀ ਹੈਗੇ, ਡੈਡੀ ਵੀ ਹੈ ਨਹੀਂ ਸੀ ਘਰ, ਤੇ ਸਾਡੀ ਕੁੱਤੀ ਹੀ ਘਰ, ਕੁੱਤੀ ਦੇ ਸਿਰ 'ਚ ਵੀ ਦਾਤਰ ਮਾਰ ਗਏ ਆ ਕੇ।
ਅੱਛਾ, ਕਿੰਨੇ ਕੁ ਨੌਜਵਾਨ ਸੀ ਪਤਾ ਲੱਗਾ?
ਕਿੰਨੇ ਕ ਹੋਣੇ ਕੋਈ ਵੀਹ ਪੱਚੀ ਨੌਜਵਾਨ ਸੀ।
ਕੁੱਤੇ ਦੇ ਹਾਲਾਤ ਕਿਦਾਂ ਦੇ?
ਕੁੱਤੇ ਦੇ ਹੁਣ ਪਹਿਲੇ ਤੇ ਬਹੁਤ ਮਾੜੇ ਸੀ, ਉਹ ਵੇਲੇ ਬੋਟੀਆਂ ਵੀ ਹਜੇ ਤੱਕ ਖਿਲਰੀ ਦੀਆਂ ਕੁੱਤੇ ਦੀਆਂ। ਮੈਂ ਆ ਕੇ ਅਚਾਨਕ ਵੇਖਿਆ, ਮੈਂ ਲੈ ਕੇ ਗਈ ਆ ਉਹਨੂੰ ਤੇ ਉਹਦੇ ਟਾਂਕੇ ਲੱਗੇ, ਪੰਜ ਟਾਂਕੇ ਲੱਗੇ ਆ ਤੇ ਹਜੇ ਤੱਕ ਹੋਸ਼ ਨਹੀਂ ਕਰਦੀ ਪਈ ਹੈਗੀ।
ਤੇ ਜਦੋਂ ਨੌਜਵਾਨ ਆਉਂਦੇ ਆ, ਘਰ ਦੇ ਬਾਹਰ ਤਾਲਾ ਲੱਗਾ ਸੀ, ਘਰ 'ਚ ਕੋਈ ਹੈਗਾ ਸੀ ਉਸ ਵੇਲੇ ਕੁੱਤੇ ਤੋਂ ਇਲਾਵਾ?
ਘਰ 'ਚ ਕੋਈ ਨਹੀਂ, ਸਿਰਫ ਕੁੱਤਾ ਹੀ।
ਜੇ ਹੁੰਦਾ ਤੇ ਜੇ ਹੁੰਦਾ ਤੇ
ਹੁੰਦਾ ਤੇ ਤੁਹਾਨੂੰ ਪਤਾ ਹੀ ਹੈ, ਜੇ ਕੁੱਤੇ ਨੂੰ ਨਹੀਂ ਉਹਨਾਂ ਨੇ ਛੱਡਿਆ ਤੇ ਇਨਸਾਨ ਨੂੰ ਕਿੱਥੋਂ ਛੱਡ ਦੇਣਾ ਸੀ।
ਕੀ ਮੰਗ ਕਰਦੇ ਆ?
ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਏ। ਜੇ ਸਾਡੇ ਬੱਚੇ ਦੀ ਚਲੋ ਗਲਤੀ ਹੈਗੀ ਆ, ਉਹਨੇ ਆਪਣੇ ਸੈਲਫ ਡਿਫੈਂਸ ਲਈ ਸਿਰਫ ਕਿ ਉਹਨਾਂ ਕੋਲ ਪਿਸਟਲ ਫੜ ਕੇ, ਜੇ ਉਹ ਨਾ ਮਾਰਦਾ ਤੇ ਉਹਨਾਂ ਨੇ ਸਾਡੇ ਮੁੰਡੇ ਨੂੰ ਮਾਰ ਦੇਣਾ ਸੀ, ਤੇ ਉਹਨੇ ਆਪਣੇ ਸੈਲਫ ਡਿਫੈਂਸ ਲਈ ਉਹਨਾਂ ਤੇ ਗੋਲੀ ਚਲਾਈ ਹੈ। ਤੇ ਬਾਕੀ ਜੇ ਤੇ ਚਲੋ ਅਸੀਂ ਇਹੀ ਕ- ਅਹ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਜੇ ਗਲਤੀ ਹੋਈ ਹੈ, ਉਹਦੀ ਸਜ਼ਾ ਠੀਕ ਹੈ ਉਹਨੂੰ ਦਿੱਤੀ ਜਾਏ, ਪਰ ਨਜਾਇਜ਼ ਨਾ ਕੀਤੀ ਜਾਏ, ਕਿ ਸਾਡੇ ਬੱਚੇ ਨਾਲ ਨਜਾਇਜ਼ ਨਹੀਂ ਹੋਣੀ ਚਾਹੀਦੀ। ਜਦੋਂ ਵੀ ਸਾਨੂੰ ਸਾਡੇ ਕੰਟੈਕਟ ਵਿੱਚ ਉਹ ਆਏਗਾ, ਆਪਾਂ ਉਹਨੂੰ ਖੁਦ ਪੇਸ਼ ਕਰਵਾਵਾਂਗੇ।
ਅੱਜ ਉਹ ਜਿਹੜਾ ਪ- ਵਾਰਦਾਤ ਹੋਈ ਹੈ, ਉਹਦੇ ਸਬੰਧ ਚ ਦੋ ਪਾਰਟੀਆਂ, ਉਹਨਾਂ ਨੇ ਜਿਹੜਾ ਸਾਬੀ ਇੱਕ ਦੂਜੀ ਧਿਰ ਵਾਲਾ, ਉਹਦੇ ਘਰੇ ਭੰਨਤੋੜ ਕੀਤੀ ਹੈ। ਘਰੇ ਕੋਈ ਹੈ ਨਹੀਂ ਸੀ ਤੇ ਕਾਫੀ ਮ, ਭੰਨਤੋੜ ਅੰਦਰ ਵੀ ਗੇਟ ਦੀ ਕਰਕੇ ਗਏ।
ਕੀ ਕਾਰਵਾਈ ਕੀਤੀ ਜਾਏਗੀ?
ਪਰਚਾ ਦਰਜ ਹੋਊਗਾ ਜੀ, ਚੱਲ ਰਹੀ ਤਫਤੀਸ਼, ਉਹ ਤਫਤੀਸ਼ ਤੇ ਪ੍ਰੋਪਰ ਜਿਹੜੀ ਜੋ ਜੋ ਅ, ਅਮਲ ਲਿਆਂਦੀ ਜਾਊਗੀ, ਜੋ ਸਾਹਮਣੇ ਆਊਗਾ, ਜੋ ਜੋ ਵੀ ਤਫਤੀਸ਼ ਦੇ ਪਾਰਟ ਦੇ ਵਿੱਚ ਆਊਗਾ, ਉਹਨੂੰ ਉਸ ਤਰੀਕੇ ਨਾਲ ਹੀ ਡਨ ਕੀਤਾ ਜਾਊਗਾ।
ਪਤਾ ਚੱਲ ਸਕਿਆ ਕਿੰਨੇ ਕੁ ਨੌਜਵਾਨ ਸੀ ਤੇ ਕਿਹੜੇ ਹਥਿਆਰਾਂ ਨਾਲ ਲੈਸ ਹੋ ਕੇ ਆਏ? ਕੋਈ ਦੱਸਿਆ ਉਹਨਾਂ ਨੇ?
ਇਸ ਤਫਤੀਸ਼ ਦਾ ਪਾਰਟ ਹੈ ਜੀ, ਸਾਰਾ ਕਲੀਅਰ ਕਰਾਂਗੇ ਵੀ ਕੌਣ ਕੌਣ ਸੀ, ਕੌਣ ਨਹੀਂ ਸੀ, ਔਰ ਜੋ ਵੀ ਉਹਦੇ ਚ ਆਊਗਾ ਉਹ ਬਕਾਇਦਾ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਐਸੀਆਂ ਵਾਰਦਾਤਾਂ ਜਦੋਂ ਹੁੰਦੀਆਂ, ਬਹੁਤ ਸਾਰੀਆਂ ਹੁੰਦੀਆਂ ਪੰਜਾਬ ਭਰ ਦੇ ਵਿੱਚ, ਇੱਦਾਂ ਹੁੰਦਾ ਵਾ ਕਿ ਜਦੋਂ ਤੁਹਾਨੂੰ, ਲੋਕ ਮੂਹਰੇ ਹੋ ਕੇ ਬੋਲਦੇ ਨਹੀਂ, ਬਹੁਤ ਪਿੱਛੋਂ ਦੱਸਣਗੇ ਕਿ ਜੀ ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਪਰ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਦੇ ਹੱਥ ਫਿਰ ਉਸ ਵੇਲੇ ਵੀ ਕੁਛ ਨਹੀਂ ਆਉਂਦਾ ਸੀਸੀਟੀਵੀ ਤੋਂ ਇਲਾਵਾ।
ਇਹ ਤਾਂ ਤੁਹਾਨੂੰ ਲੋਕਾਂ ਨੂੰ ਕਹਿਣਾ ਚਾਹੀਦਾ, ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ। ਜਿੱਦਣ ਆਪਦੇ ਪੈਰਾਂ 'ਚ ਆ ਕੇ ਅੱਗ ਲੱਗਦੀ ਹੈ ਉਦੋਂ ਜੋ ਟੱਪਣਾ, ਜਦ ਦੂਜੇ ਦੇ ਪੈਰਾਂ ਤੇ ਲੱਗਦੀ ਹੈ ਉਦੋਂ ਕਿਉਂ ਨਹੀਂ ਇਕੱਠੇ ਹੁੰਦੇ? ਕ੍ਰਾਈਮ ਦੇ ਅਗੇਂਸਟ ਇਕੱਠੇ ਹੋਣਗੇ ਤਾਂ ਸਾਰੇ ਬਚਣਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਆਪਦੇ ਪੰਜਾਬ ਦੇ ਅਮ, ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਕਿਤੇ ਕਿਸੇ ਕਿਸਮ ਦਾ ਵੀ ਹੈ, ਚਾਹੇ ਕੋਈ ਨਸ਼ੇ ਦਾ, ਚਾਹੇ ਕੋਈ ਇਹੋ ਜਿਹਾ ਕੁੱਟਮਾਰ ਦਾ, ਕੋਈ ਹੀਨੀਅਸ ਕ੍ਰਾਈਮ ਹੈ, ਐਟ ਲੀਸਟ ਮਾੜੇ ਬੰਦਿਆਂ ਦੇ ਅੱਗੇ ਖੜਾਂਗੇ ਤਾਂ ਹੀ ਉਹਨਾਂ ਨੂੰ ਰੋਕਣਾ ਰੋਕਾਂਗੇ। ਨਹੀਂ ਤਾਂ ਗਲੀ 'ਚ ਇੱਕ ਇਹੋ ਜਿਹਾ ਘਰ ਇਕੱਲਾ ਤਾਂ ਫਿਰ ਉਹ ਇਕੱਲਾ ਹੀ ਆ, ਉਹ ਹਰ ਕਿਸੇ ਦਾ ਹੀ ਇਕੱਲਾ। ਜਦੋਂ ਪਤਾ ਕਿ ਗਲੀ ਦੇ ਵਿੱਚ ਕੋਈ ਕੋਈ- ਕਿਸੇ ਨੇ ਕੋਈ ਗਲਤ ਕੀਤਾ, ਕੋਈ ਕੁੱਟਮਾਰ ਕਰੂ ਤੇ ਬਾਕੀ ਖੜੇ ਹੋ ਜਾਂਦੇ ਆ, ਤੇ ਫਿਰ ਆਪਣੇ ਆਪ ਹੀ ਮਾੜੇ ਅਨਸਰ ਬੈਠ।
ਦੀਆਂ ਲਾਸ਼ਾਂ ਇੱਥੇ ਚਾਹੀਦੀਆਂ ਜਿੰਨਾ ਮਾਰਿਆ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੈਂ ਚਾਹੁੰਦੀ ਆ ਕਿ ਜਿੱਦਾਂ ਮੇਰੇ ਪੁੱਤ ਨੂੰ ਮਾਰਿਆ, ਉਦਾਂ ਉਹ ਪੁੱਤ ਮਰ ਜਾਣਾ, ਉਹ ਵੀ ਮਰ ਜਾਣ। ਬਸ ਮੇਰੇ ਸਾਹਮਣੇ ਗੋਲੀਆਂ ਲਿਆ ਕੇ ਮਾਰੋ, ਮੇਰੇ ਸਾਹਮਣੇ।
ਕਾਜਲ ਜੀ। ਮੇਰਾ ਵੀਰ ਜੁੱਧ ਵੀਰ, ਉਹਦਾ ਦਿਨੇ ਦੁਪਹਿਰੇ ਕਤਲ ਹੋਇਆ, ਉਹਨੂੰ ਗੋਲੀ ਚੱਲ ਕੇ ਮਾਰਿਆ। ਭਾਈਆਂ ਦੀ ਦੁਕਾਨ ਲੱਗੇ, ਭਾਈਆਂ ਦੀ ਦੁਕਾਨ ਲੱਗੇ ਗੋਲੀ ਮਾਰੀ ਆ। ਮੇਰੇ ਵੀਰ ਨੂੰ ਦਿਨੇ ਦੁਪਹਿਰੇ ਗੋਲੀ ਮਾਰੀ ਆ, ਸਾਬੀ ਨੇ ਮਾਰੀ ਆ। ਉਹਦਾ ਕਾਤਲ ਇੱਥੇ ਲੈ ਆਵੋ, ਮੇਰੇ ਵੀਰ ਦਾ ਕਾਤਲ ਇੱਥੇ ਲੈ ਆਵੋ। ਜਿੱਦਾਂ ਮੇਰੇ ਵੀਰ ਆ ਨਾ, ਮੇਰੇ ਵੀਰ ਦਾ ਕਾਤਲ ਇੱਥੇ ਲੈ ਆਵੋ, ਜਿੱਦਾਂ ਹੀ ਆ। ਕੋਈ ਨਹੀਂ ਵੀਰ ਵੇ, ਸਾਨੂੰ ਕੋਈ ਪਤਾ ਨਹੀਂ, ਸਾਨੂੰ ਕੋਈ ਪਤਾ ਨਹੀਂ ਵੀਰ, ਸਾਨੂੰ ਇਹ ਕੋਈ ਨਹੀਂ ਪਤਾ ਵੀਰ। ਸਾਨੂੰ ਘਰ ਸੁਣਾ ਆਇਆ, ਤੁਹਾਡਾ ਮੁੰਡਾ ਮਰ ਗਿਆ ਜੇ ਅੱਜ। ਵੀਰ ਜੀ, ਸਾਡੀ ਕੋਈ ਸੁਣਾਈ ਨਹੀਂ ਹੁੰਦੀ, ਸਾਡੇ ਵੀਰ ਦੀ ਕੋਈ ਸੁਣਾਈ ਨਹੀਂ ਹੁੰਦੀ। ਸਾਡੇ ਵੀਰ ਦੀ ਵੀਰ ਜੀ, ਜਿੰਨਾ ਚਿਰ ਸਾਡੀ ਸੁਣਾਈ ਨਹੀਂ ਹੁੰਦੀ ਸਾਡਾ।
ਮੈਨੂੰ ਵੈਸੇ ਇਹਨਾਂ ਤੇ ਪਤਾ ਨਹੀਂ ਕੀ ਹੋਇਆ। ਬੇਟਾ ਜਦੋਂ ਘਰੋਂ ਗਿਆ, ਕੋਈ ਸਵਾ ਕੁ ਤਿੰਨ ਦਾ, ਸਾਢੇ ਤਿੰਨ ਦਾ ਟਾਈਮ ਹੈ। ਮੈਨੂੰ ਇਹਨਾਂ ਪਤਾ ਲੱਗਾ ਲੜਾਈ ਹੋਈ ਹੈ। ਬਾਅਦ ਚ ਫੋਨ ਕੀਤਾ ਤੇ ਕਹਿੰਦੇ ਵੀ ਉਹਦੇ ਗੋਲੀ ਲੱਗ ਗਈ ਹੈ। ਅਸੀਂ ਆਉਣ ਹੁਸਨ ਦੇ ਪੁੱਲ ਲੱਗੇ ਤੇ ਬਾਅਦ ਚ ਕਹਿੰਦੇ ਵੀ ਉਹਦੀ ਡੈਥ ਹੋ ਗਈ ਹੈ। ਠੀਕ ਹੈ, ਬੇਟੇ ਮੇਰੇ ਨੂੰ ਸਾਬੀ ਨੇ ਗੋਲੀਆਂ ਮਾਰੀਆਂ। ਕਾਲੇ ਕਮਾਂਡੋ ਦਾ ਮੁੰਡਾ ਹੈ। ਹਾਂਜੀ, ਕਾਲੇ ਕਮਾਂਡੋ ਦਾ ਮੁੰਡਾ ਹੈ। ਉਹ ਉਹ- ਉਹ- ਉਹਦੇ ਬਾਰੇ ਕੋਈ ਹਜੇ ਕੋਈ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਅਸੀਂ ਇੱਥੇ ਧਰਨੇ ਤੇ ਬੈਠ ਗਏ ਹਾਂ। ਧਰਨੇ ਦਾ ਪਤਾ ਨਹੀਂ ਵੀਰ ਜੀ, ਇੱਕ ਦਿਨ ਲੱਗਣਾ, ਦੋ ਦਿਨ ਲੱਗਣਾ, ਤਿੰਨ ਦਿਨ ਲੱਗਣਾ, ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਹੁਣ ਜੇ ਇੱਥੇ ਬੈਠਾ, ਪਰਚਾ ਦਰਜ ਹੋਇਆ ਹੈ, ਸਾਨੂੰ ਕਹਿੰਦੇ ਆ ਉਹਨਾਂ ਦਾ ਜਿਹੜਾ ਪ- ਉਹ ਜਿਹੜਾ- ਉਹਦੀ ਜਿਹੜੀ ਅਲੀਗੇਸ਼ਨ ਬੰਦ ਹੋ ਗਈ ਹੈ, ਅਲੀਗੇਸ਼ਨ ਉਹਦੀ ਬੰਦ ਹੋ ਗਈ ਹੈ, ਉਹਦਾ ਪਰਿਵਾਰ ਦੀ ਨਹੀਂ ਹੋ ਗਈ। ਉਹਦੀ ਮਾਂ ਨੂੰ ਚੁੱਕੋ, ਉਹਦੀ ਭੈਣ ਨੂੰ ਚੁੱਕੋ, ਉਹਦੇ ਪਿਓ ਨੂੰ ਚੁੱਕੋ, ਮਾਂ ਨੂੰ ਚੁੱਕੋ, ਆਪਣੇ ਆਪ ਹੀ ਮੁੰਡਾ ਪੇਸ਼ ਹੋਏਗਾ। ਮੇਰਾ ਬੇਟਾ ਨਹੀਂ ਤੇ ਮੈਨੂੰ ਦਸ ਮਿੰਟ ਛੁੱਟੀ ਦੇਣ, ਦਸ ਮਿੰਟ ਛੁੱਟੀ ਦੇਣ, ਮੈਂ ਬੰਦੇ ਦਾ ਬੰਦਾ ਮਾਰ ਦਿੰਦਾ ਬਸ।
ਪੁੱਤ ਮਾਰਿਆ,
ਇੱਕ ਮਿੰਟ, ਮੈਂ ਦਸ ਮਿੰਟ ਮੈਨੂੰ ਛੁੱਟੀ ਦੇ ਦੇਣ, ਬੰਦੇ ਦਾ ਬੰਦਾ ਮਾਰ ਦਿੰਦਾ। ਨਾ ਮੈਂ ਉਹਨਾਂ ਦਾ ਪਰਚਾ ਕਰਦਾ, ਨਾ ਮੇਰਾ ਉਹ ਕਰਨ। ਗੱਲ ਹੋ ਗਈ।
ਇੱਥੇ ਲਾਸ਼ਾਂ ਉਹਨਾਂ ਦੀਆਂ ਵੀ ਲਿਆਓ।
ਬਾਕੀ ਇਹਨਾਂ ਨਹੀਂ ਮੈਨੂੰ ਪਤਾ ਕੀ ਦੁਸ਼ਮਣੀ ਹੈ। ਬਾਕੀ ਦੁਸ਼ਮਣੀ ਹੋਣਾ ਇਹਨਾਂ ਨਾਲ ਮਹਾਰਾਜ ਦੇ ਇਹਨਾਂ ਨੇ ਪਾਲੀ ਹੈ ਤੇ ਉਹ ਬਾਹ ਮਹਾਰਾਜ ਹੁਣ ਜਾਣੇਗਾ ਬਸ।
ਵੇਖੋ, ਸਾਰਾ ਇਹ ਕੱਲ ਦੋ ਸ਼ੂਟ ਆਊਟ ਹੋਏ ਸੀ, ਦੋ ਪੁਲਿਸ 'ਚ ਦੋ ਗਰੁੱਪਾਂ 'ਚ ਲੜਾਈ ਹੋਈ ਸੀ। ਕਾਰਨ ਦਾ ਅਸੀਂ ਪਤਾ ਕਰ ਰਹੇ ਹਾਂ।
ਤੇ ਇਹਦੀ ਇਨਵੈਸਟੀਗੇਸ਼ਨ ਐਫ ਆਰ ਕੱਲ੍ਹ ਉਸੇ ਵੇਲੇ ਇਹਨਾਂ ਦੇ ਬਿਆਨਾਂ ਤੇ, ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਫਾਦਰ ਮਦਰ ਦੇ ਬਿਆਨਾਂ ਤੇ ਐਫ ਆਰ ਤਿੰਨ ਸੌ ਦੋ ਦੇ ਤਹਿਤ ਜੋ ਵੀ ਨਵੀਂ ਧਾਰਾਵਾਂ ਦੇ ਬੀ ਐਨ ਐਸ ਦੇ ਤਹਿਤ ਕਾਰਵਾਈ ਹੋ ਗਈ। ਦੋਸ਼ੀ ਜਿਹੜੇ ਆ ਨਾਮਜ਼ਦ ਹੋ ਗਏ ਆ। ਪੰਜ ਟੀਮਾਂ ਬਾਹੁਕਮ ਐਸ ਐਸ ਪੀ ਸਾਹਿਬ ਦੇ ਲੱਗੀਆਂ। ਬਹੁਤ ਜਲਦ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ। ਰਿਸ਼ਤੇਦਾਰਾਂ ਜਿਹੜੇ ਦੋਸ਼ੀਆਂ ਦੇ ਰਿਸ਼ਤੇਦਾਰਾਂ ਦੀ ਪੁੱਛਗਿੱਛ ਚੱਲ ਰਹੀ ਆ, ਕੁਛ ਅਸੀਂ ਸ਼ੱਕ ਦੇ ਆਧਾਰ ਤੇ ਬਿਠਾਏ ਵੀ ਆ। ਇਹ ਬਹੁਤ ਛੇਤੀ ਰਿਜ਼ਲਟ ਆ ਜਾਣਗੇ। ਧਰਨਾ ਇਹਨਾਂ ਨੇ ਇਸੇ ਰੋਸ ਚ ਲਾਇਆ ਕਿ ਪਹਿਲਾਂ ਦੋਸ਼ੀ ਫੜੋ। ਦੇਖੋ, ਦੋ- ਦੋਸ਼ੀ ਫੜਨਾ ਪੁਲਿਸ ਦੀ ਮੋਰਲ ਰਿਸਪੌਂਸਿਬਿਲਟੀ, ਅਸੀਂ ਫੜਨੇ ਹੀ ਫੜਨੇ। ਜਦੋਂ ਨਾਮਜ਼ਦ ਹੋ ਗਏ ਦੋਸ਼ੀ ਫੜਾਂਗੇ।
ਕੀ ਲੱਗਦਾ ਕਿ ਜਿਸ ਤਰੀਕੇ ਨਾਲ ਇਹ ਕਹਿ ਰਹੇ ਆ ਕਿ ਕਦੋਂ ਤੱਕ ਦੋਸ਼ੀ ਫੜੇ ਜਾਣਗੇ, ਧਰਨਾ ਕਦੋਂ ਤੱਕ ਚੁੱਕਿਆ ਜਾਏਗਾ?
ਵੇਖੋ ਜੀ, ਮੈਂ ਇਹਨਾਂ ਨੂੰ ਆਸ਼ਵਾਸਨ ਹੀ ਦੇ ਸਕਦਾ, ਐਫ ਆਰ ਹੋ ਗਈ ਆ, ਦੋਸ਼ੀ ਬਾਈ ਨੇਮ ਨਾਮਜ਼ਦ ਹੋ ਗਏ ਆ। ਹੁਣ ਧਰਨੇ ਲਾਉਣ ਦਾ ਤੇ ਕੋਈ ਮੇਰੇ ਖਿਆਲ 'ਚ ਕੋਈ ਕਲੂ ਨਹੀਂ ਰਹਿ ਗਿਆ। ਦੋਸ਼ੀ ਬਹੁਤ ਹੀ ਜਲਦ, ਮੈਡਮ ਨੇ ਪੰਜ ਛੇ ਟੀਮਾਂ ਲਾਈਆਂ, ਅਸੀਂ ਵੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰਨ ਦੇ, ਸ਼ੱਕੀ ਬੰਦੇ ਕਾਫੀ ਬਿਠਾਏ। ਹੁਣ ਧਰਨਾ ਲਾਉਣਾ ਇਹ ਇਹਨਾਂ ਦਾ ਰਾਈਟ ਆ ਜੇ ਲਾਉਣਾ ਜੇ, ਪਰ ਬਹੁਤ ਜਲਦੀ ਦੋਸ਼ੀ ਫੜੀ ਜਾਣਗੇ। ਕੋਈ ਵੀ ਦੋਸ਼ੀ ਜਿਹੜਾ ਵੀ ਸਪੇਅਰ ਨਹੀਂ ਕੀਤਾ ਜਾਵੇਗਾ।